ਸਤਿ ਸ਼੍ਰੀ ਅਕਾਲ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਅੰਮ੍ਰਿਤਕੌਰ ਬੜ ਰੁੱਖਾ ਜੀ ਦੀ ਕਹਾਣੀ ਜੁਗਨੀ ਪਤ ਆਈ ਨਹੀਂ ਨਹੀਂ ਮੈਨੂੰ ਐਦਾਂ ਸੋਚਣਾ ਵੀ ਨਹੀਂ ਚਾਹੀਦਾ ਇਹ ਗੁਨਾਹ ਹੈ ਲੋਕਾਂ ਦੇ ਭੋਲੇ ਭਾਲੇ ਬੱਚਿਆਂ ਸਾਹਮਣੇ ਗਲਤ ਚੀਜ਼ਾਂ ਪਰੋਸਣੀਆਂ ਮਤਲਬ ਉਹਨਾਂ ਨੂੰ ਗਲਤ ਰਾਹੇ ਪਾਉਣਾ ਪਰ ਮੈਂ ਕੀ ਕਰਾਂ ਇੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂਗੀ ਭੁੱਖਿਆਂ ਤੋਂ ਤਾਂ ਭਗਤੀ ਵੀ ਨਹੀਂ ਹੁੰਦੀ ਮੇਰਾ ਕੰਮ ਵੀ ਤਾਂ ਭਗਤੀ ਹੀ ਹੈ ਸੱਚਾ ਸੁੱਚਾ ਗਉਣਾ ਆਪਣੇ ਸੱਭਿਆਚਾਰ ਨੂੰ ਪਰਫੁੱਲਤ ਕਰਨਾ ਪਰਿਵਾਰ ਦੇ ਜੀਵਾਂ ਵਿੱਚ ਬਹਿ ਕੇ ਸੁਣੇ ਜਾਣ ਵਾਲੇ ਗੀਤ ਜ਼ਿੰਦਗੀ ਦੀਆਂ ਖੁਸ਼ੀਆਂ ਦੁੱਖਾਂ ਸੁੱਖਾਂ ਦੇ ਗੀਤ ਇਹ ਵੀ ਤਾਂ ਭਗਤੀ ਹੀ ਹੈ ਭਗਤੀ ਵਿੱਚ ਪੈਸਾ ਨਹੀਂ ਦੇਖਿਆ ਜਾਂਦਾ ਪਰ ਪਰਿਵਾਰ ਦੇ ਜੀਵਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਤਾਂ ਪੈਸਾ ਜ਼ਰੂਰੀ ਹੈ ਫਿਰ ਮੈਂ ਕਿਉਂ ਨਾ ਗਾ ਲਵਾਂ ਕੁਝ ਇਹੋ ਜਿਹਾ ਜਿਸ ਨੂੰ ਲੋਕ ਚੱਕਵਾ ਆਖਦੇ ਨੇ ਮੇਰੀ ਮਾਂ ਮੇਰੀ ਭੈਣ ਮੇਰੇ ਪਿਤਾ ਜੀ ਆਪਣੇ ਸੱਭਿਆਚਾਰ ਦੀ ਸੇਵਾ ਕਰਦੇ ਇਸ ਜਹਾਨੋਂ ਤੁਰ ਗਏ ਆ ਸਨਮਾਨ ਚਿੰ ਕੋਈ ਪੇਟ ਦੀ ਅੱਗ ਥੋੜੇ ਬੁਝਾਉਣਗੇ ਅਗਲੇ ਹੀ ਪਲ ਖਿਆਲ ਆਉਂਦਾ ਹੈ ਲੈ ਨੀਰਾ ਪੈਸਾ ਤਾਂ ਸਭ ਕੁਝ ਨਹੀਂ ਹੁੰਦਾ ਜਦੋਂ ਇਹ ਸਨਮਾਨ ਮਿਲੇ ਸਨ ਉਸ ਵੇਲੇ ਦੀਆਂ ਰੌਣਕਾਂ ਹੀ ਹੋਰ ਸਨ ਘਰ ਪ੍ਰਸ਼ੰਸਕਾਂ ਨਾਲ ਭਰਿਆ ਰਹਿੰਦਾ ਸੀ ਵਕਤ-ਵਕਤ ਦੀ ਗੱਲ ਹੁੰਦੀ ਹੈ ਮਾਤਾ ਪਿਤਾ ਦੇ ਹੁੰਦਿਆ ਘਰ ਵਿੱਚ ਬਰਕਤ ਦੀ ਰੌਣਕ ਸੀ ਲੋਕ ਵੀ ਖੜ ਖੜ ਕੇ ਸਲਾਮਾ ਕਰਦੇ ਸਨ ਹੁਣ ਹੁਣ ਕੋਈ ਸਾਰ ਨਹੀਂ ਲੈਂਦਾ ਸਭ ਦਾ ਸਰ ਗਿਆ ਪਰ ਮੇਰਾ ਨਹੀਂ ਸਰਿਆ ਮਾਪਿਆਂ বিনা ਉਹ ਬੀਤੇ ਚੰਗੇ ਵਕਤ ਬਾਰੇ ਸੋਚਦੀ ਕਦੇ ਪਰਲ-ਪਰਲ ਅਥਰੂ ਬਹਾਉਂਦੀ ਕਦੇ ਦੁਪੱਟੇ ਦੇ ਪੱਲੇ ਨਾਲ ਹੰਝੂ ਅੱਖਾਂ ਦੇ ਅੰਦਰੋਂ ਹੀ ਚੁੱਕ ਲੈਂਦੀ ਫਿਰ ਮਾਂ ਨਾਲ ਗੱਲਾਂ ਕਰਨ ਲੱਗ ਪੈਂਦੀ ਮਾਂ ਤੈਨੂੰ ਯਾਦ ਹੈ ਨਾ ਜਦੋਂ ਅਸੀਂ ਨਿੱਕੀਆਂ ਹੁੰਦੀਆਂ ਸੀ ਤੂੰ ਸਾਨੂੰ ਲੋਕ ਗੀਤ ਸਿਖਾਉਂਦੀ ਹੁੰਦੀ ਸੀ ਅਸੀਂ ਤੇਰੇ ਨਾਲ ਹੀ ਗਾਉਂਦੀਆਂ ਜੇ ਸਾਡੇ ਤੋਂ ਗਾਉਣ ਲੱਗਿਆ ਕੋਈ ਗਲਤੀ ਹੋ ਜਾਂਦੀ ਤਾਂ ਤੂੰ ਇਸ ਗੱਲ ਦਾ ਲਿਹਾਜ਼ ਨਹੀਂ ਸੀ ਕਰਦੀ ਕਿ ਅਸੀਂ ਤੇਰੀਆਂ ਧੀਆਂ ਹਾਂ ਸਾਡਾ ਗਾਉਣਾ ਰੋਕ ਕੇ ਝਿੜਕ ਕੇ ਅਤੇ ਪਿਆਰ ਨਾਲ ਸਾਡਾ ਬੋਲਣਾ ਦਰਸਤ ਕਰਦੀ ਜਿਸ ਤੇ ਸਦਕਾ ਸਾਨੂੰ ਆਪਣੀ ਮਾਂ ਬੋਲੀ ਸੋ ਹੁਣੇ ਤਰੀਕੇ ਨਾਲ ਬੋਲਣੀ ਆਈ ਅਤੇ ਗਾਉਣਾ ਵੀ ਆ ਗਿਆ ਮਾਂ ਤੂਖਿਆ ਤੁਰ ਗਈ ਮੈਂ ਇਕੱਲੀ ਘਰ ਦੀਆਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂ ਲੋਕ ਕਹਿੰਦੇ ਨੇ ਡਾਡਾ ਰੱਬ ਪਤਾ ਨਹੀਂ ਕਿੱਥੇ ਖਪਾ ਲੈਂਦਾ ਜਾਣ ਵਾਲਿਆਂ ਨੂੰ ਮੈਂ ਵੀ ਇਦਾਂ ਹੀ ਸੋਚਦੀ ਰਹਿੰਦੀ ਆ ਉਸ ਦੇ ਕੰਨਾਂ ਦੀਆਂ ਠੂਠੀਆਂ ਅਥੂਆਂ ਨਾਲ ਭਰੀਆਂ ਪਈਆਂ ਸਨ ਪਾਸਾ ਬਦਲਿਆ ਤਾਂ ਇੱਕ ਪਾਸੇ ਵਾਲਾ ਖਾਰਾ ਪਾਣੀ ਸਿਹੜਾਣੇ ਤੇ ਡੁੱਲ ਗਿਆ ਆਪਣੇ ਹੀ ਖਿਆਲਾਂ ਦੀ ਉਹ ਢੇੜ ਬੁਣ ਵਿੱਚ ਉਲਜੀ ਸੀ ਕਰਦੀਆਂ ਤੰਗੀਆਂ ਤੁਰਸ਼ੀਆਂ ਕਰਕੇ ਉਸਨੇ ਆਪਣਾ ਘਰ ਵੀ ਵੇਚਣ ਤੇ ਲਾ ਦਿੱਤਾ ਸੀ ਜੀ ਕਰਦਾ ਸੀ ਕਿਤੇ ਦੂਸਰੇ ਦੇਸ਼ ਚਲੀ ਜਾਵੇ ਸੋਚਦੀ ਕੀ ਰੱਖਿਆ ਇੱਥੇ ਹੁਣ ਕੋਈ ਉਹਨਾਂ ਦੀ ਸੱਭਿਆਚਾਰਕ ਗਾਇਕੀ ਨੂੰ ਸੁਣ ਕੇ ਰਾਜ਼ੀ ਨਹੀਂ ਨਵੇਂ ਨਵੇਂ ਗਾਇਕ ਪੈਸੇ ਕਮਾਉਣ ਖਾਤਰ ਨਸ਼ਿਆਂ ਦੇ ਮਾਰ ਤਾੜ ਦੇ ਗੀਤ गा ਕੇ ਚੜ੍ਹਦੀ ਉਮਰ ਦੇ ਬੱਚਿਆਂ ਨੂੰ ਫੋਕੀ ਫੂ ਫਾ ਵਿੱਚ ਫਸਾ ਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਕੁਰਾਹੇ ਪਾ ਰਹੇ ਹਨ ਮੇਰੀ ਮਾਤਾ ਸੁਹਾਗ ਕੋੜੀਆਂ ਗਾਉਂਦੀ ਸੀ ਉਸਨੇ ਵੀ ਸਾਨੂੰ ਸਿਖਾਇਆ ਪਰ ਹੁਣ ਦੁਨੀਆ ਗਰਕਣ ਤੇ ਆਈ ਪਈ ਐ ਭੈਣ ਭਰਾ ਵੀ ਇਕੱਠੇ ਗੰਦੇ ਮੰਦੇ ਗਾਣੇ ਤੇ ਨੱਚੀ ਜਾਣਗੇ ਆ ਗਾਉਣ ਵਾਲਿਆਂ ਨੂੰ ਇਹਨਾਂ ਦੇ ਪਰਿਵਾਰਾਂ ਦੀਆਂ ਬੀਬੀਆਂ ਪੈਣਾ ਨਹੀਂ ਕੁਝ ਆਖਦੀਆਂ ਹੋਣਗੀਆਂ ਕਿ ਕਿਉਂ ਗੰਦ ਗਾ ਕੇ ਧੀਆ ਪੈਣਾ ਦੇ ਦੋਖੀ ਬਣਦੇ ਹੋ ਕੀ ਪਤਾ ਕਹਿੰਦੀਆਂ ਹੁਣ ਇਹੋ ਜਿਹੇ ਸਿਰ ਫਿਰੇ ਕਿਸੇ ਦਾ ਕਹਿਣਾ ਨਹੀਂ ਮੰਨਦੇ ਬਸ ਸਮਾਜ ਨੂੰ ਗੰਦਲਾ ਕਰਨ ਤੇ ਲੱਗੇ ਹੋਏ ਨੇ ਉਹਨਾਂ ਦੀ ਜ਼ਮੀਰ ਉਹਨਾਂ ਨੂੰ ਕਿਉਂ ਨਹੀਂ ਲਹਾਨਤਾ ਪਾਉਂਦੀ ਇਨਾ ਲੋਕਾਂ ਨੂੰ ਐਨੀ ਵੀ ਸਮਝ ਨਹੀਂ ਕਿ ਲੋਕਾਂ ਦੇ ਬੱਚਿਆਂ ਨੂੰ ਕੋਰਾਹੇ પાਕੇ ਉਹਨਾਂ ਨੂੰ ਨਸ਼ਿਆਂ ਵਾਲੇ ਗੀਤ ਸੁਣਾ ਕੇ ਮੌਤ ਦੇ ਮੂੰਹ ਵੱਲ ਤੋਰਨ ਵਾਲਿਆਂ ਦਾ ਕਦੇ ਭਲਾ ਨਹੀਂ ਹੁੰਦਾ ਇਨਾ ਹੀ ਖਿਆਲਾਂ ਦੀ ਉਢੇੜ ਬਣ ਵਿੱਚ ਉਹ ਕਦੇ ਆਪਣੇ ਹੰਝੂਆਂ ਨੂੰ ਬਿਨਾਂ ਰੋਕ ਟੋਕ ਵਗਣ ਦਿੱੰਦੀ ਕਦੇ ਅੱਖਾਂ ਵਿੱਚ ਹੀ ਸੁਕਾਉਣ ਦਾ ਯਤਨ ਕਰਦੀ ਮਾਂ ਤੂੰ ਜੁਗਨੀ ਕਿੰਨੀ ਕਮਾਲ ਦੀ ਗਾਉਂਦੀ ਹੁੰਦੀ ਸੀ ਤੇਰੀ ਲੰਬੀ ਹੇਕ ਤੇ ਲੋਕ ਅਸ਼ ਅਸ਼ ਕਰ ਉੱਠਦੇ ਸਨ ਅਸੀਂ ਨਿੱਕੀਆਂ ਹੁੰਦੀਆਂ ਤੇਰੇ ਨਾਲ ਜਾਂਦੀਆਂ ਸਾਨੂੰ ਲੱਗਦਾ ਹੁੰਦਾ ਸੀ ਜਿਵੇਂ ਸਾਰਾ ਬ੍ਰਹਿਮੰਡ ਤੇਰੀ ਹੇਕ ਨਾਲ ਗੂੰਜ ਉੱਠਿਆ ਹੋਵੇ ਸਰੋਤਿਆਂ ਦੇ ਲੂ ਖੰਡੇ ਖੜੇ ਹੋ ਜਾਂਦੇ ਸਨ ਜਾਪਦਾ ਹੁੰਦਾ ਸੀ ਸਾਰੇ ਸਰੋਤੇ ਸਾਰ ਰੋਕ ਕੇ ਸੁਣ ਰਹੇ ਹੋਣ ਮੇਰੀ ਭੈਣ ਤੁਰ ਗਈ ਮੈਨੂੰ ਜਾਪਿਆ ਮੇਰੀ ਇੱਕ ਬਾਹ ਟੁੱਟ ਗਈ ਫਿਰ ਤੂੰ ਵੀ ਚਲੀ ਗਈ ਮੇਰੀਆਂ ਦੋਵੇਂ ਬਾਵਾ ਬੇਜਾਨ ਹੋਈਆਂ ਜਾਪੀਆਂ ਮੇਰੇ ਦੋਵੇਂ ਪਾਸੇ ਸੁੰਨੇ ਹੋ ਗਏ ਪਿਓ ਮੈਨੂੰ ਦਿਲਾਸਾ ਦਿੰਦਾ ਮੈਂ ਪਿਓ ਦੇ ਚਿਹਰੇ ਤੇ ਖੁਸ਼ੀ ਦੇਖਣ ਲਈ ਸਾਰੀ ਤਾਕਤ ਤੇਰੀਆਂ ਸੌਪੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਤੇ ਲਾ ਖੜੀ ਹੋਣ ਦੀ ਕੋਸ਼ਿਸ਼ ਕਰਦੀ ਰਹੀ ਪਰ ਪਿਓ ਵੀ ਤੇਰੀ ਪੈਰ ਦੱਬਦਾ ਤੇਰੇ ਪਿੱਛੇ ਹੀ ਤੁਰ ਗਿਆ ਮੈਨੂੰ ਲੱਗਦਾ ਹੈ ਲੋਕ ਗੀਤ ਸੁਣਨ ਵਾਲੇ ਵੀ ਤੁਹਾਡੀਆਂ ਪੈੜਾ ਨੱਪਦੇ ਪਤਾ ਨਹੀਂ ਕਿੱਧਰ ਨੂੰ ਤੁਰ ਗਏ ਪੂਰਾ ਮੇਲਾ ਹੀ ਵਿਛੜ ਗਿਆ ਜਿਹੜਾ ਕੰਮ ਆਪਾਂ ਸਾਰੇ ਜਣੇ ਰਲ ਮਿਲ ਕੇ ਕਰਦੇ ਸੀ ਮੈਂ ਪਲਾਂ ਕੱਲੀ ਕਿਵੇਂ ਕਰ ਸਕਦੀ ਆ ਉਸ ਦੀਆਂ ਸੋਚਾਂ ਦੇ ਪਰਿੰਦੇ ਸਾਰੀ ਸਾਰੀ ਰਾਤ ਉਡਾਰੀਆਂ ਲਾਉਂਦੇ ਰਹਿੰਦੇ ਕਦੇ ਰੋਂਦੇ ਕਦੇ ਬੀਤੇ ਚੰਗੇ ਦਿਨਾਂ ਨੂੰ ਯਾਦ ਕਰਕੇ ਖੁਸ਼ੀ ਮਹਿਸੂਸ ਕਰਦੇ ਜਦੋਂ ਬਿਮਾਰ ਪੈਣ ਪਾਸਾ ਪਰਤਦੀ ਤਾਂ ਉੱਠ ਕੇ ਉਸ ਨੂੰ ਦੇਖਣ ਲੱਗਦੀ ਬੱਚਿਆਂ ਨੂੰ ਪੰਜਾਬੀ ਲੋਕ ਗੀਤਾਂ ਨਾਲ ਜੋੜਨ ਦੀ ਕੋਸ਼ਿਸ਼ ਕਰਦੀ ਕਈ ਵਾਰ ਬੱਚੇ ਉਸ ਨੂੰ ਕਹਿੰਦੇ ਮਹਿਸੂਸ ਹੁੰਦੇ ਕੀ ਰੱਖਿਆ ਤੇਰੇ ਲੋਕ ਗੀਤਾਂ ਵਿੱਚ ਜਿਹੜੇ ਪਰਿਵਾਰ ਦਾ ਢਿੱਡ ਨਹੀਂ ਭਰ ਸਕਦੇ ਜਦੋਂ ਬਹੁਤ ਹੀ ਔਖ ਹੁੰਦੀ ਆਪਣੇ ਆਪੇ ਨੂੰ ਮੇੜਾ ਮਾਰਨ ਨੂੰ ਜੀ ਕਰਦਾ ਕਦੇ ਮਾਂ ਲਈ ਉਲੰਬਾ ਉੱਠਦਾ ਕੀ ਖੱਟਿਆ ਚੰਗਾ گا ਕੇ ਜੇ ਆਪ ਜਾਣਾ ਹੀ ਸੀ ਜੁਗਨੀ ਨੂੰ ਤਾਂ ਮੇਰੇ ਕੋਲ ਛੱਡ ਜਾਂਦੀ ਉਸ ਨੂੰ ਜਾਪਦਾ ਸੀ ਜੁਗਨੀ ਵੀ ਮਾਂ ਦੇ ਨਾਲ ਹੀ ਚਲੀ ਗਈ ਜਦੋਂ ਮਨ ਖਿਜ ਕੇ ਉਸ ਨੂੰ ਲੀਹੋਂ ਹਟ ਕੇ ਗੌਣ ਲਈ ਆਖਣ ਦੀ ਕੋਸ਼ਿਸ਼ ਕਰਦਾ ਤਾਂ ਮਾਂ ਵੱਲੋਂ ਦਿੱਤੀ ਫੁਲਕਾਰੀ ਉਸ ਨੂੰ ਗੱਲਾਂ ਕਰਦੀ ਜਾਪਦੀ ਜਿਵੇਂ ਆਖ ਰਹੀ ਹੋਵੇ ਇਹ ਤੈਨੂੰ ਮੈਂ ਗੀਤਾਂ ਦਾ ਸਿਰ ਕੱਜਣ ਲਈ ਦਿੱਤੀ ਹੈ ਆਪਣੇ ਗੀਤਾਂ ਦਾ ਸਿਰ ਨੰਗਾ ਨਾ ਹੋਣ ਦੇਵੀ ਫਿਰ ਉਸ ਨੂੰ ਮਾਂ ਦੀਆਂ ਗੱਲਾਂ ਚੇਤੇ ਆਉਣ ਲੱਗ ਪੈਂਦੀਆਂ ਔਖੇ ਸਖੇ ਸਮੇਂ ਨੇ ਲੰਘ ਹੀ ਜਾਣਾ ਹੁੰਦਾ ਹੈ ਇਹ ਫੁਲਕਾਰੀਆਂ ਨੂੰਹਾਂ ਤੀਹਾਂ ਨੂੰ ਸੋਹਜ ਲਈ ਹੀ ਨਹੀਂ ਦਿੱਤੀਆਂ ਜਾਂਦੀਆਂ ਇਨ੍ਹਾਂ ਖੂਬਸੂਰਤ ਫੁੱਲ ਪੱਤੀਆਂ ਦੇ ਵਿੱਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਛੁਪੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਨਿਭਾਉਣ ਦਾ ਭਾਰ ਮੋਢਿਆਂ ਤੇ ਆ ਪੈਂਦਾ ਹੈ ਉਹ ਫੁਲਕਾਰੀ ਦੀ ਬੁੱਕਲ ਮਾਰਦੀ ਥੋੜੀ ਦੇਰ ਬਾਅਦ ਉਸ ਨੂੰ ਜਾਪਦਾ ਜਿਵੇਂ ਇਹ ਜ਼ਿੰਮੇਵਾਰੀਆਂ ਨਿਭਾਉਣ ਦੀ ਉਸ ਵਿੱਚ ਹਿੰਮਤ ਨਹੀਂ ਕਦੇ ਉਸ ਨੂੰ ਜਾਪਦਾ ਕਿ ਇਸ ਫੁਲਕਾਰੀ ਨਾਲ ਉਸ ਦੀ ਹਿੰਮਤ ਕਈ ਗੁਣਾ ਵੱਧ ਜਾਂਦੀ ਹੈ ਮਨ ਕਦੇ ਡਿੱਗਦਾ ਕਦੇ ਖੜਾ ਹੋ ਜਾਂਦਾ ਉਹ ਕਿੰਨਾ ਕਿੰਨਾ ਚਿਰ ਮਾਂ ਵੱਲੋਂ ਦਿੱਤੇ ਇਸ ਅਨਮੋਲ ਤੋਹਫੇ ਨੂੰ ਨਿਹਾਰਦੀ ਕਦੇ ਉਸ ਤੇ ਰੇਸ਼ਮੀ ਫੁੱਲਾਂ ਤੇ ਹੱਥ ਫੇਰਦੀ ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਗਵਾਟ ਜਾਂਦੀ ਮਾਂ ਨਾਨੀ ਦੀ ਯਾਦ ਆਉਂਦੀ ਹੈ ਨਾ ਤੁਹਾਨੂੰ ਜਦੋਂ ਉਸਦੀ ਬੇਟੀ ਉਸਦੇ ਲੱਕ ਦੁਆਲੇ ਬਾਹਾਂਵਾਂ ਬਲ ਕੇ ਆਖਦੀ ਤਾਂ ਉਸਦੀ ਸੋਚਾਂ ਦੀ ਲੜੀ ਟੁੱਟ ਜਾਂਦੀ ਨਾਨੀ ਤਾਂ ਕਿਤੇ ਨਹੀਂ ਗਈ ਮੇਰੇ ਅੰਦਰ ਹੀ ਹੈ ਕਿਤੇ ਲੁਕੀ ਹੋਈ ਹੈ ਜਦੋਂ ਮੈਂ ਕਿਤੇ ਗਾਉਂਦੀ ਆ ਤਾਂ ਮੇਰੇ ਗਲੇ ਵਿੱਚ ਆ ਬੈਠਦੀ ਹੈ ਸੱਚੀ ਜਦੋਂ ਉਹ ਗਾਉਂਦੀ ਤਾਂ ਉਸਦੀ ਮਾਂ ਅਤੇ ਭੈਣ ਉਸਦੇ ਦੋਵੇਂ ਪਾਸੇ ਆ ਖਲੋਂਦੀਆਂ ਪਿਓ ਉਹਨਾਂ ਸਾਰਿਆਂ ਦੇ ਪਿੱਛੇ ਖੜਾ ਹੁੰਦਾ ਜਦੋਂ ਉਹ ਗਾ ਕੇ ਸਟ੍ਰੈਸ ਤੋਂ ਉੱਤਰਦੀ ਤਾਂ ਉਹ ਤਿੰਨੋਂ ਪਤਾ ਨਹੀਂ ਕਿੱਧਰ ਗਾਇਬ ਹੋ ਜਾਂਦੇ ਜਦੋਂ ਉਦਾਸ ਹੋਣ ਲੱਗਦੀ ਤਾਂ ਉਸਦੇ ਅੰਦਰੋਂ ਹੀ ਕਿਤੋਂ ਆਵਾਜ਼ ਆਉਂਦੀ ਅਸੀਂ ਤੇਰੇ ਨਾਲ ਹੀ ਆ ਕਿਤੇ ਨਹੀਂ ਗਏ ਉਹ ਮੁਸਕਰਾ ਉੱਠਦੀ ਮਨਮਨੀ ਆਖਦੀ ਮੈਨੂੰ ਪਤਾ ਹੈ ਤੁਸੀਂ ਮੇਰੇ ਨਾਲ ਹੋ ਤੁਹਾਨੂੰ ਪਤਾ ਹੈ ਮੈਂ ਵੀ ਕਿੰਨੀ ਜਿੱਦਦੀ ਹਾਂ ਕਿਤੇ ਨਹੀਂ ਜਾਣ ਦੇਣਾ ਤੁਹਾਨੂੰ ਭਾਵੇਂ ਉਹ ਸੰਭਲਣ ਦੀ ਕੋਸ਼ਿਸ਼ ਕਰਦੀ ਪਰ ਜ਼ਿੰਮੇਵਾਰੀਆਂ ਤੇ ਤੰਗੀਆਂ ਤੁਰਸ਼ੀਆਂ ਫਿਰ ਆ ਕੇ irdੀਆਂ ਇੱਕ ਦਿਨ ਕਿਸੇ ਚੈਨਲ ਵਾਲਿਆਂ ਦਾ ਫੋਨ ਆਇਆ ਉਹ ਇੰਟਰਵਿਊ ਲਈ ਸਮਾਂ ਮੰਗ ਰਹੇ ਸਨ ਉਸਦੀ ਮਾਂ ਬੇਲੇ ਦੀ ਜਾਣ ਪਛਾਣਦੇ ਸਨ ਉਸ ਨੇ ਉਹਨਾਂ ਨੂੰ ਸਮਾਂ ਦੇ ਦਿੱਤਾ ਇੰਟਰਵਿਊ ਸਮੇਂ ਉਸ ਦੀਆਂ ਅੱਖਾਂ ਵਿੱਚੋਂ ਵਗਦੇ ਅਥਰੂ ਹਜ਼ਾਰਾਂ ਲੱਖਾਂ ਦਰਸ਼ਕਾਂ ਦੀਆਂ ਅੱਖਾਂ ਵਿੱਚ ਵਗ ਤੁਰੇ ਸਨ ਬਹੁਤ ਸਾਰੇ ਉਹਨਾਂ ਦੀ ਗਾਇਕੀ ਨੂੰ ਪਿਆਰ ਕਰਨ ਵਾਲਿਆਂ ਦੇ ਹੱਥ ਮਦਦ ਲਈ ਵਧੇ ਉਸ ਦਾ ਆਖਣਾ ਸੀ ਮਦਦ ਨਹੀਂ ਕੰਮ ਚਾਹੀਦਾ ਲੋਕਾਂ ਦੀ ਪ੍ਰਤੀਕਿਰਿਆ ਨੇ ਉਸ ਨੂੰ ਹੌਸਲਾ ਦਿੱਤਾ ਕਈਆਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ ਸੀ ਪਰਿਵਾਰ ਔਖ ਵਿੱਚ ਹੈ ਬਹੁਤ ਸਾਰੇ ਹੱਥ ਦਵਾਵਾਂ ਲਈ ਉੱਠੇ ਬਹੁਤ ਸਾਰੇ ਆਸ਼ੀਰਵਾਦ ਲਈ ਅਤੇ ਬਹੁਤ ਸਾਰੇ ਮਦਦ ਲਈ ਉਸ ਦਾ ਮਨ ਖੁਸ਼ੀ ਨਾਲ ਭਰ ਗਿਆ ਚੰਗਾ ਸੁਣਨ ਵਾਲੇ ਵੀ ਬਹੁਤ ਹਨ ਉਹ ਸੋਚਣ ਲੱਗੀ ਸਵੇਰ ਹੁੰਦਿਆਂ ਫੋਨ ਵੱਜਿਆ ਕਿਸੇ ਆਖਿਆ ਭੈਣ ਜੀ ਬੇਟੇ ਦਾ ਵਿਆਹ ਹੈ ਘੋੜੀਆਂ ਤੁਸੀਂ ਗਾਉਣੀਆਂ ਨੇ ਕਿਸੇ ਆਖਿਆ ਧੀ ਦਾ ਵਿਆਹ ਹੈ ਤੁਸੀਂ ਜ਼ਰੂਰ ਆਉਣਾ ਹੈ ਉਸ ਦੀ ਧੀ ਨੇ ਨਾਲ ਗਾਉਣਾ ਸ਼ੁਰੂ ਕਰ ਦਿੱਤਾ ਤੇ ਮਾਂ ਦੇ ਨਾਲ ਗਈ ਜੁਗਨੀ ਉਸ ਨੂੰ ਹਸਤੀ ਖੇੜ ਦੀ ਆਖ ਦੀ ਜਾਪੀ ਝੇ ਤੇਰੀ ਮਾਂ ਕਿਤੇ ਨਹੀਂ ਗਈ ਗਈ ਮੈਂ ਵੀ ਨਹੀਂ ਤੇਰੇ ਨਾਲ ਹੀ ਹਾਂ ਉਸ ਨੇ ਮੁਸਕਰਾਉਂਦਿਆਂ ਪੁੱਛਿਆ ਤੂੰ ਭਰਤ ਆਈਂ ਹੈ ਅਗੋ ਜੁਗਨੀ ਨੇ ਵੀ ਹੰਗਾਰਾ ਪਰਿਆ ਉਸ ਨੂੰ ਪ੍ਰਤੀਤ ਹੋਇਆ ਉਸ ਦੇ ਗਲੇ ਅੰਦਰ ਜੁਗਨੀ ਨੇ ਆਪਣੀ ਥਾਂ ਮੰਨ ਲਈ ਧੰਨਵਾਦ